ਪ੍ਰਾਈਵੇਟ ਕਾਰ ਦੇ ਨਾਲ ਪੁਲਿਸ ਦੀ ਬੱਸ ਦੀ ਹੋਈ ਟੱਕਰ, ਦੋਵੇਂ ਚੀਜ਼ਾਂ ਗਈਆਂ ਨੁਕਸਾਨੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਹੁਸ਼ਿਆਰਪੁਰ ਦੇ ਫੂਡ ਸਟਰੀਟ ਚੌਂਕ ਦੇ ਵਿੱਚ ਪੁਲਿਸ ਦੀ ਬੱਸ ਅਤੇ ਇੱਕ ਪ੍ਰਾਈਵੇਟ ਗੱਡੀ ਦਾ ਐਕਸੀਡੈਂਟ ਹੋ ਗਿਆ। ਇਸ ਐਕਸੀਡੈਂਟ ਦੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਬੱਸ ਦੇ ਨਾਲ ਵੱਜੀ ਕਾਰ ਦੀ ਹਾਲਤ ਬਹੁਤ ਹੀ ਖਰਾਬ ਹੋ ਗਈ। ਇਸ ਮੌਕੇ ਕਾਰ ਡਰਾਈਵਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਚੰਡੀਗੜ੍ਹ ਤੋਂ ਜੰਮੂ ਨੂੰ ਜਾ ਰਹੇ ਸਨ ਤੇ ਜਿਵੇਂ ਹੀ ਫੂਡ ਸਟਰੀਟ ਲਾਈਟਾਂ ਦੇ ਕੋਲ ਪਹੁੰਚਦੇ ਹਨ ਤਾਂ ਸਾਈਡ ਤੋਂ ਆ ਰਹੀ ਪੁਲਿਸ ਦੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਗੱਡੀ ਦਾ ਨੁਕਸਾਨ ਹੋਇਆ। ਦੂਜੇ ਪਾਸੇ ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੀ ਪ੍ਰਾਈਵੇਟ ਗੱਡੀ ਆ ਉਹ ਬਹੁਤ ਤੇਜ਼ ਸੀ, ਜਿਸ ਕਾਰਨ ਬੱਸ ਦਾ ਨੁਕਸਾਨ ਹੋਇਆ ਹੈ। ਪਰ ਜੇ ਡਰਾਈਵਰ ਦੀ ਮੰਨੀਏ ਤਾਂ ਡਰਾਈਵਰ ਦਾ ਕਹਿਣਾ ਹੈ ਕਿ ਉਹ ਤਾਂ ਬਹੁਤ ਸਲੋ ਆ ਰਹੇ ਸਨ, ਪਰ ਪੁਲਿਸ ਦੀ ਗੱਡੀ ਤੇਜ਼ ਰਫ਼ਤਾਰ ਦੇ ਕਾਰਨ ਆ ਰਹੀ ਸੀ, ਜਿਸ ਦੇ ਕਾਰਨ ਉਸ ਦੀ ਗੱਡੀ ਦਾ ਨੁਕਸਾਨ ਹੋਇਆ। ਗੌਰ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਨੌਂ ਵਜੇ ਤੋਂ ਬਾਅਦ ਸ਼ਹਿਰ ਦੇ ਵਿੱਚ ਵੱਡੀਆਂ ਗੱਡੀਆਂ ਦਾ ਆਉਣਾ ਮਨ੍ਹਾ ਹੈ, ਪਰ ਪੁਲਿਸ ਦੀ ਗੱਡੀ ਹੋਣ ਦੇ ਕਾਰਨ ਨਾ ਤਾਂ ਉਸ ਨੂੰ ਕਿਸੇ ਨੇ ਰੋਕਿਆ ਤੇ ਨਾ ਹੀ ਕਿਸੇ ਨੇ ਰੋਕਣ ਦੀ ਹਿੰਮਤ ਕੀਤੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਆ?
ਜਲੰਧਰ ਦੇ।
ਬੱਸ ਕਿੱਥੇ ਦੀ ਆ?
ਬੱਸ ਜਲੰਧਰ ਦੀ ਆ, ਸੀਪੀ ਦੀ।
ਇੱਥੇ ਕੀ ਕਰਨਾ ਹੈ ਜੀ?
ਅਸੀਂ ਫੋਰਸ ਲਾਈਨ ਜਾ ਰਹੇ ਸੀ ਜਾਨ ਕਿੱਲਾ।
ਤੇ ਵਿੱਚ ਕੀ ਸਵਾਰੀਆਂ ਸੀ ਤੁਹਾਡੇ ਨਾਲ ਮੁਲਾਜ਼ਮ?
ਖਾਲੀ ਸੀਗਾ, ਖਾਲੀ ਸੀ।
ਇੱਥੇ ਹੁਣੇ ਐਕਸੀਡੈਂਟ ਹੋਇਆ
ਹਾਂ, ਘੰਟਾ ਹੋਇਆ ਐਕਸੀਡੈਂਟ ਹੋਏ ਨੂੰ। ਮੈਂ ਇੱਧਰੋਂ ਆ ਰਿਹਾ ਸੀਗਾ, ਸਲੋ ਬਿਲਕੁਲ ਸੀਗਾ। ਜੇ ਮੈਂ ਤੇਜ਼ ਹੁੰਦਾ ਤਾਂ ਮੈਂ ਗੱਡੀ ਕੱਢ ਜਾਣੀ ਸੀਗੀ, ਤੇ ਇੱਧਰੋਂ ਇਹ ਫਾਸਟ ਆ ਰਿਹਾ ਸੀਗਾ, ਫਾਸਟ ਹੋਣ ਕਰਕੇ ਇਹਦੀ ਗੱਡੀ ਪਿੱਛੇ ਰੱਖੀ।
ਕੀ ਮੰਨਦੇ ਹੋ ਕਿ ਗਲਤੀ ਤੁਸੀਂ ਕਹਿ ਰਹੇ ਹੋ ਕਿ ਕਾਰ ਵਾਲੇ ਦੀ?
ਹਾਂ, ਘਰ ਆ ਗਈ ਹੈ।
ਪਰ ਗੱਡੀ ਤਾਂ ਤੁਹਾਡੀ ਤਾਂ ਵਿੱਚ ਲੱਗੀ, ਤੁਸੀਂ ਦੇਖਿਆ ਇਸ
ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ?
ਹਾਂ, ਉਹ ਬਚਾ ਸਾਡੇ।
ਜਾਨੀ ਨੁਕਸਾਨ ਤੋਂ।
ਇੱਥੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਜੀ?
ਕੋਈ ਵੀ ਨਹੀਂ ਸੀ ਇੱਥੇ ਵਿੱਚ। ਬੰਦ, ਮੈਂ ਇਕੱਲਾ ਹੀ ਸੀਗਾ।
ਤੁਸੀਂ ਇਕੱਲੇ ਡਰਾਈਵ ਕਰ ਰਹੇ
ਤੁਹਾਡੇ ਤਾਂ ਨਹੀਂ ਕਿਤੇ ਲੱਗੀ ਹੈ?
ਹਮ, ਮੇਰੇ ਆਹ ਪੱਗ ਪੁੱਗ ਲੱਥ ਗਈ, ਮੈਂ ਪੱਗ ਹੁਣ ਰੱਖੀ ਆ।
ਜਾਣਾ ਕਿੱਥੇ ਸੀਗਾ ਤੁਸੀਂ?
ਜਾਨ ਖਿੱਲਾ।
ਜਹਾਨ ਕਿਲਾ।
ਜਾਨ ਖਿੱਲਾ ਫੋਰਸ ਨਾਲ ਜਾ ਰਹੇ।
ਤੇ ਤੁਸੀਂ ਬਾਈਪਾਸ ਕਿਉਂ ਨਹੀਂ ਚੂਜ਼ ਕੀਤਾ?
ਇੱਕ
ਸ਼ਹਿਰ ਦੇ ਵਿੱਚੋਂ ਕਿਉਂ ਗੱਡੀ ਲਿਆਏ?
ਹੂੰ
ਬਾਈਪਾਸ ਕਿਉਂ ਨਹੀਂ ਚੂਜ਼ ਕੀਤਾ? ਸ਼ਹਿਰ ਦੇ ਵਿੱਚੋਂ ਕਿਉਂ ਗੱਡੀ ਲਿਆਏ?
ਉਹ ਮੈਂ ਇੱਧਰ ਹੀ ਸ਼ਾਰਟਕਟ ਸੀ, ਮੈਂ ਕਿਹਾ ਜੀ ਵਿੱਚ ਨਿਕਲ ਜੇ, ਬਾਹਰ ਬਾਹਰ ਕਿੰਨੀ ਜਾਣਾ।
ਤੁਹਾਨੂੰ ਉੱਪਰੋਂ ਗਾਈਡਲਾਈਨਸ ਮਿਲੀ ਸੀ ਕਿ ਵਿੱਚ ਦੀ ਜਾਣਾ ਹੈ ਜਾਂ ਬਾਹਰ ਵੱਲ?
ਇਹ ਗਾਈਡਲਾਈਨ ਥੋੜ੍ਹਾ ਹੁੰਦੀ ਭਾਜੀ, ਇਹ ਆਪਣੀ ਹੈ, ਇਹ ਸਾਡੀ ਜਿੱਧਰ ਹੀ ਮਰਜ਼ੀ ਆਪਣੇ ਪੰਜ ਸਿੱਧਾ ਸਾਡੀ ਹੈ ਜੀ।
ਇਹ ਤੁਹਾਡੇ ਆਪਣੀ ਸਿਰਦਰਦੀ ਹੈ, ਕਿੱਦਾਂ ਪਹੁੰਚਣਾ ਉੱਥੇ ਜਾਣ ਕੇ।
ਕੀ ਨਾਮ ਹੈ?
ਰਣਜੀਤ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਨਕੋਦਰ ਤੋਂ ਜੀ।
ਅਹ ਗੱਡੀ ਤੁਹਾਡੀ ਦਾ ਐਕਸੀਡੈਂਟ ਹੋਇਆ?
ਹਾਂਜੀ।
ਕਿਵੇਂ ਹੋਇਆ ਐਕਸੀਡੈਂਟ ਹੋਇਆ ਕਿ?
ਸਰ, ਅਸੀਂ ਚੰਡੀ ਚੰਡੀਗੜ੍ਹ ਤੋਂ ਆਉਂਦੇ ਪਏ ਸੀ, ਅਸੀਂ ਜੰਮੂ ਚੱਲੇ ਸੀਗੇ ਤੇ ਅਸੀਂ ਸਰ ਪਿਛਲੀ ਲਾਈਟਾਂ ਤੋਂ ਰੋਕ ਕੇ ਨਿਕਲ ਕੇ ਆਏ ਆ। ਬਿਲਕੁਲ ਸਲੋ ਸੀਗੀ ਗੱਡੀ, ਕਿਉਂਕਿ ਸ਼ਹਿਰ ਦੇ ਵਿੱਚ ਤੇਜ਼ ਚਲਾ ਨਹੀਂ ਸਕਦੇ, ਬਾਹਰ ਵੀ ਨਹੀਂ ਅਸੀਂ ਤੇਜ਼ ਚਲਾ ਸਕਦੇ ਹੈਗੇ। ਇਹ ਨਾਲ ਹੀ ਗੱਡੀ ਜਿਹੜੀ ਆ ਬੈਂਡ ਨਾਲ ਐਕਸੀਡੈਂਟ ਹੋਇਆ ਵਾ। ਇਹ ਬਹੁਤ ਸਪੀਡ ਨਾਲ ਆਉਂਦੀ ਪਈ ਸੀਗੀ ਤੇ ਸਾਡੀ ਗੱਡੀ ਬਿਲਕੁਲ ਨਾਰਮਲ ਸਪੀਡ ਤੇ ਸੀਗੀ, ਜੋ ਸ਼ਹਿਰ 'ਚ ਹੋਣੀ ਚਾਹੀਦੀ ਹੈ ਸਾਡੀ, ਕਿਉਂਕਿ ਸਾਡੀ ਲੋਕੇਸ਼ਨ ਵੀ ਲੱਗੀ ਹੋਈ ਸੀ, ਅਸੀਂ ਬਾਹਰ ਨਿਕਲਣਾ ਸੀ ਸ਼ਹਿਰ 'ਚੋਂ, ਦਸੂਹੇ ਵੱਲ ਦੀ ਜਾ ਕੇ ਅਸੀਂ ਜੰਮੂ ਜਾਣਾ ਸੀਗਾ। ਤੇ ਸਰ, ਜੇ ਸਾਡੀ ਸਪੀਡ 'ਚ ਗੱਡੀ ਹੁੰਦੀ, ਜਿੱਦਾਂ ਮੁਲਾਜ਼ਮ ਸਾਹਿਬ ਕਹਿ ਰਹੇ ਆ ਵੀ ਸਪੀਡ 'ਚ ਗੱਡੀ, ਸਾਡੀ ਗੱਡੀ ਤੋਂ ਪਿੱਛੋਂ ਸਲਿੱਪਾਂ ਨਿਕਲ ਜਾਣੀਆਂ ਸੀ। ਸਾਡੀ ਬਿਲਕੁਲ ਗੱਡੀ ਸਲੋ ਸੀਗੀ, ਇਹ ਬਹੁਤ ਸਪੀਡ ਨਾਲ ਆਉਂਦੇ ਪਏ ਸੀ।
ਪਰ ਜੇ ਗੱਡੀ ਸਲੋ ਹੁੰਦੀ ਤਾਂ ਤੁਹਾਡੀ ਬ੍ਰੇਕਾਂ ਲੱਗ ਜਾਣੀਆਂ ਸੀ, ਗੱਡੀ ਰੁਕ ਜਾਣੀ ਸੀ ਤੇ ਤੁਹਾਡਾ ਰੈਡੀਏਟਰ ਵੀ ਪਾੜ ਗਿਆ ਤਾਂ ਨੁਕਸਾਨ ਕਾਫੀ ਹੋਇਆ।
ਹਾਂਜੀ। ਹਾਂਜੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਰ।
ਤੇ ਫਿਰ ਸਪੀਡ 'ਚ ਗੱਡੀ ਹੋਣ ਕਰਕੇ।
ਸਵਾਰੀ ਕਿੱਥੋਂ ਕਿੱਥੇ ਚੱਕੀ ਸੀ?
ਸਵਾਰੀ ਅਸੀਂ ਜੀਰਕਪੁਰ ਤੋਂ ਚੱਕੀ ਸੀਗੀ ਜੀ।
ਸਵਾਰੀ ਦਾ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਸਵਾਰੀ ਦਾ ਸਰ ਥੋੜੀ ਬੈਕ ਤੇ ਪ੍ਰੋਬਲਮ ਆਈ ਆ।
ਹੂੰ ਹੂੰ।
ਹਾਂਜੀ।
ਕਿੰਨੇ ਚਿਰ ਤੋਂ ਗੱਡੀ ਚਲਾ ਰਹੇ ਹੋ ਭਾਈ ਸਾਹਿਬ ਤੁਸੀਂ?
ਭਾਈ, ਮੈਂ ਸੱਤ ਸਾਲ ਤੋਂ ਗੱਡੀ ਚਲਾ ਰਿਹਾ।
ਸਵਾਰੀ ਜਿਹੜੀ ਆ ਚੱਲ ਗਈ ਠੀਕ ਠਾਕ ਹੈ? ਮੰਨ ਲਓ ਉਹਨਾਂ ਦੀ ਤਾਂ ਨਹੀਂ ਕੋਈ ਸੱਟ ਚੋਟ ਲੱਗੀ ਜ਼ਿਆਦਾ?
ਹਾਂਜੀ ਹਾਂਜੀ, ਠੀਕ। ਨਹੀਂ ਸਰ, ਉਹ ਥੋੜਾ ਮਹਿਸੂਸ ਤਾਂ ਹੁੰਦਾ ਪਿਆ, ਬਾਅਦ ਚ ਉਹਨਾਂ ਨੂੰ ਪਤਾ ਲੱਗੂਗਾ ਹੁਣ ਤਾਂ।
ਨਹੀਂ, ਜ਼ਿਆਦਾ ਠੀਕ ਹੈ ਮੰਨ ਲਓ?
ਉਹਦਾ ਹਾਂਜੀ, ਠੀਕ ਹੈ ਜੀ।
ਚੱਲ ਗਏ ਹੋਏ ਆ ਸਵਾਰੀ?
ਹਾਂਜੀ।
ਗੱਡੀ ਸਟੈਂਡ ਦੀ ਹੈ ਜਾਂ ਤੁਹਾਡੀ ਆਪਣੀ ਹੈ ਜੀ?
ਸਰ, ਮੈਂ ਗੱਡੀ ਚਲਾਉਣਾ ਪਿਆ, ਮੈਂ ਡਰਾਈਵਰ ਹਾਂ ਜੀ।
ਕੀ ਮੰਗ ਕੀ ਕਰਦੇ ਹੁਣ ਕੀ ਤੁਹਾਡੀ?
ਮੰਗ ਸਰ ਸਾਡਾ ਕੁਝ ਨਹੀਂ ਮੰਗ ਹੈਗੀ, ਸਾਡਾ ਨੁਕਸਾਨ ਆ ਜਿਹੜਾ ਹੋਇਆ ਉਹ ਪੂਰਾ ਕਰ ਦੇ। ਗੱਡੀ ਦੇ ਪੇਪਰ ਵੀ ਨਹੀਂ ਪੂਰੇ ਹੈਗੇ ਇਸ ਵਾਰ।
ਇਹ ਤੁਹਾਡੇ ਵਾਲੀ ਦਾ?
ਸਾਡੇ ਵਾਲੀ ਦੇ ਪੂਰੇ ਆ ਬਿਲਕੁਲ ਸਰ।
ਇਹਨਾਂ ਵਾਲੀ ਗੱਡੀ ਦੇ?
ਇਹਨਾਂ ਵਾਲੀ ਦੇ ਪੂਰੇ ਨਹੀਂ ਗੇ ਪੇਪਰ ਸਰ।
ਕੀ ਤੁਹਾਡੇ ਨਾਲ ਕੀ ਧੱਕਾ ਕਰ ਰਹੀ ਹੁਣ ਕਹਿੰਦਾ ਵਾ ਤੁਹਾਡਾ?
ਹਾਂਜੀ, ਅਸੀਂ ਇਹ ਕਿਹਾ ਵੀ ਸਾਡਾ ਨੁਕਸਾਨ ਜੋ ਹੋਇਆ ਉਹ ਭਰ ਅ, ਕਰ ਦਿਓ, ਤੁਸੀਂ ਠੀਕ ਕਰਵਾ ਦਿਓ ਗੱਡੀ, ਅਸੀਂ ਹੋਰ ਕੁਝ ਨਹੀਂ ਕਹਿੰਦੇ ਸਰ।
ਹਾਂ, ਇਹਨਾਂ ਦੇ ਮੁਲਾਜ਼ਮ ਵੀ ਆਏ ਨੇ, ਉਹ ਕੀ ਕਹਿੰਦੇ ਨੇ ਤੁਹਾਨੂੰ?
ਉਹ ਕਹਿੰਦੇ, ਉਹ ਵੀ ਇਹ ਕਹਿ ਰਹੇ ਨੇ ਵੀ ਤੁਹਾਡੀ ਗਲਤੀ ਹੈ, ਤੁਹਾਡੀ ਗੱਡੀ ਸਪੀਡ 'ਚ ਆ।
ਮੰਨ ਲਓ ਜਾਣੀ ਕਿ ਆਪਣੇ ਹੀ ਆਦਮੀ ਦਾ ਪੱਖ, ਅਹ ਮੁਲਾਜ਼ਮ ਦਾ ਪੱਖ ਪੂਰ ਰਹੇ ਨੇ।
ਹਾਂਜੀ।
ਯੂਨੀਅਨ ਹੈ, ਯੂਨੀਅਨ ਨੂੰ ਕਾਲ ਹੋ ਗਈ।
ਯੂਨੀਅਨ ਹਾਂਜੀ ਕੀਤੀ ਆ ਸਰ, ਨਕੋਦਰ ਤੋਂ ਆ ਰਹੇ ਆ ਯੂਨੀਅਨ ਵਾਲੇ, ਤੇ ਬਾਕੀ ਇੱਥੇ ਵੀ ਹਾਂ, ਕਿਉਂਕਿ ਸਾਨੂੰ ਇੱਥੇ ਹੈ ਨਹੀਂ ਗੇ ਇੰਨੇ, ਬਾਕੀ ਹੈ ਨਹੀਂ ਗੇ, ਤੇ ਉਹ ਵੀ ਆ ਰਹੇ ਆ ਇੱਥੇ, ਸਾਰੇ ਆ ਜਾਣ।
ਮਾਲਕ ਨਾਲ ਹੋ ਗਈ ਇਹ ਗੱਲ?
ਮਾਲਕ ਨਾਲ ਹੋ ਗਈ ਗੱਲ ਜੀ।
ਹਾਂਜੀ ਮੈਮ, ਕੀ ਨਾਮ ਹੈ?
ਐਸਏ ਤੇਜਿੰਦਰ ਕੌਰ।
ਅਹ ਇੱਥੇ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਹੈ, ਕਿਹਦੀ ਗਲਤੀ ਹੈ ਉਹਨਾਂ
ਸੋ ਮੌਕਾ ਦੇਖਿਆ ਹੈ, ਹੁਣ ਮੌਕੇ ਦੇ ਹਿਸਾਬ ਨਾਲ ਤਾਂ ਇਹ ਡਰਾਈਵਰ ਇਹਨਾਂ ਦੀ ਗਲਤੀ ਲੱਗਦੀ ਹੈ ਤੇ ਕਿਉਂਕਿ ਉਹ ਤਾਂ ਸਿੱਧੇ ਜਾ ਰਹੇ ਸੀ, ਵੱਜੇ ਤਾਂ ਇਹੀ ਹੈ ਨਾ ਵਿੱਚ, ਗੱਡੀ ਇਹਨਾਂ ਦੀ ਵੱਜੀ ਹੈ ਵਿੱਚ।
ਤੁਹਾਡੇ ਕਿਹਾ ਵੀ ਤਾਂ ਉਹ ਵੀ ਸਿੱਧੇ ਜਾ ਰਹੇ ਸੀਗੇ ਆਪਣੀ ਸਾਈਡ ਨੂੰ।
ਉਹ ਗੱਡੀ ਇਧਰੋਂ ਆਈ ਹੈ ਨਾ, ਇਧਰੋਂ ਆਏ ਆ, ਉਹ ਸਿੱਧੇ ਜਾ ਰਹੇ ਸੀ, ਇਹ ਇਧਰੋਂ ਤੇਜ਼ ਰਫ਼ਤਾਰੀ ਨਾਲ ਆਇਆ। ਦੇ ਦੇਖਣ ਤੋਂ ਤਾਂ ਇਹੀ ਲੱਗਦਾ ਕਿ ਇਹਨਾਂ ਇਹ ਤੇਜ਼ ਰਫ਼ਤਾਰੀ ਨਾਲ ਆ ਕੇ ਗੱਡੀ ਇਹਨਾਂ ਨੇ ਮਾਰੀ ਆ, ਉਹਨੇ ਤਾਂ ਨਹੀਂ ਮਾਰੀ ਨਾ। ਤੇ ਮੁੜ ਕੇ ਅਸੀਂ ਬਚਾਅ ਕਰਨਾ ਆਪਣਾ।
ਸਵਾਰੀਆਂ ਦਾ ਕੋਈ ਨੁਕਸਾਨ ਤਾਂ?
ਨਹੀਂ, ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਗੱਡੀ ਮੋਹਰੇ ਵੱਜੇ।
ਮੈਮ, ਬੱਸ ਜਿਹੜੀ ਆ ਅੱਠ ਵਜੇ ਤੋਂ ਬਾਅਦ ਸ਼ਹਿਰ 'ਚ ਲਿਆ ਸਕਦੇ, ਚਾਹੇ ਕਿਸੇ ਦੀ ਬੱਸ ਹੈ, ਬੱਸ ਸ਼ਹਿਰ ਦੇ ਵਿੱਚ ਲੰਘਾ ਸਕਦੇ ਹਾਂ ਆਪਾਂ ਅੱਠ ਵਜੇ ਤੋਂ ਬਾਅਦ ਸਵੇਰੇ?
ਹੁਣ ਵੱਡੀਆਂ ਬੱਸਾਂ ਮੈਡਮ ਬੰਦ ਕੀਤੀਆਂ।
ਡਿਊਟੀ ਹੈ ਨਾ ਭਾਈ, ਵੱਡੀ ਬ- ਬੱਸ ਹੈਗੀ, ਪਰ ਉਹ ਡਿਊਟੀ ਤੇ ਨਾ ਫੋਰਸ ਲੈਣ ਆਏ ਸੀ।
ਕੋਈ ਸਪੈਸ਼ਲ ਪਰਮਿਸ਼ਨ ਵੀ ਨਹੀਂ ਹੈ ਕਿ ਸ਼ਹਿਰ ਦੇ ਵਿੱਚ ਦੀ ਬੱਸ ਲੰਘਾਈ ਜਾਵੇ। ਡਰਾਈਵਰ ਦੀ ਆਪਣੀ ਮਰਜ਼ੀ ਹੈ ਕਿ ਮੈਂ ਜਲਦੀ ਪਹੁੰਚਣਾ ਸੀ ਜਹਾਨ ਖੇਲਾ ਤੇ ਮੈਂ ਜਿੱਧਰ ਮਰਜ਼ੀ ਲੈ ਜਾਵਾਂ, ਉਹਦੇ ਬਾਰੇ ਕੀ?
ਪਰ ਇਹ ਉਹਦੇ ਬਾਰੇ ਨਹੀਂ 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 ਏਦਾਂ।
ਨਾ ਤਾਂ ਬੱਸ ਦੇ ਡਾਕੂਮੈਂਟ ਪੂਰੇ ਨੇ, ਤਾਂ ਬਾਕੀਆਂ ਦਾ ਚਲਾਨ ਕੱਟਿਆ ਜਾਂਦਾ, ਨਾ ਇਹਦੀਆਂ ਨੰਬਰ ਪਲੇਟਾਂ ਨਾ ਡਾਕੂਮੈਂਟ ਕਹਿੰਦੇ ਪੂਰੇ ਨੇ। ਇਹਦੇ ਬਾਰੇ ਕੀ ਕੀ ਲੱਗਦਾ ਨਹੀਂ ਕਿ ਆਪਣੇ ਹੀ ਮੁਲਾਜ਼ਮ ਦਾ ਪੱਖ ਪੂਰੇ ਨੇ?
ਕੋਈ ਨਹੀਂ, ਚੈੱਕ ਕਰ ਲੈਂਦੇ ਆਪਾਂ। ਹਾਂਜੀ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਭਾਈ ਸਾਹਿਬ, ਜਿਹਦੀ ਗਲਤੀ ਹੋਊਗੀ ਉਹਨੂੰ ਮਿਲੂਗੀ, ਜੋ ਕਾਰਵਾਈ ਹੋਊਗੀ ਉਹ ਕਰਾਂਗੇ।
ਠੀਕ।